ਚੱਲ ਨੀ ਬੋਲੀਆਂ ਪਾਈਏ ਆਪਾਂ ਹਨਾ।
ਚੱਲ
ਚੱਲ ਮੈਨੂੰ ਤਾਂ ਉਦੋਂ ਵੀ ਪਾਈਆਂ, ਮੈਨੂੰ ਬੜਾ ਮਜ਼ਾ ਆਇਆ, ਮੈਨੂੰ ਤਾਂ ਝਾਸਾ ਜਿਹਾ ਹੀ ਪੈ ਗਿਆ ਵੀ ਹੁਣ ਬੋਲੀਆਂ ਹੀ ਪਾਇਆ ਕਰੀਏ।
ਆਹੋ, ਚੱਲ ਪਾ ਤੂੰ, ਫਿਰ ਮੈਂ ਵੀ ਪਾਈ ਜਾਊਂ ਮਗਰ ਮਗਰ।
ਚੱਲ।
ਬੋਲ ਪੈਂਦੀ।
ਤੈਨੂੰ ਨੱਤੀਆਂ ਪਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰ ਵਾਲਾ ਵੀਰਿਆ। ਤੈਨੂੰ ਨੱਤੀਆਂ ਪਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰ ਵਾਲਾ ਵੀਰਿਆ।
ਲੱਡੂ ਵੰਡਦੀ ਗਲੀ ਦੇ ਵਿੱਚੋਂ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ। ਲੱਡੂ ਵੰਡਦੀ ਗਲੀ ਦੇ ਵਿੱਚੋਂ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ।
ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ। ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ ਨੀ ਵੀਰ ਦੇ ਸਿਹਰੇ ਨੇ ਅੱਜ ਰੌਣਕਾਂ ਲਾਈਆਂ ਦੇ ਸਿਹਰੇ ਨੇ ਅੱਜ ਰੌਣਕਾਂ ਲਾਈਆਂ, ਵੀਰ ਦੇ ਸਿਹਰੇ ਨੇ ਅੱਜ ਰੌਣਕਾਂ ਲਾਈਆਂ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਗ। ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ। ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ, ਵੀਰਾ ਚੜ੍ਹ ਘੋੜੀ।
ਤਾਈਆਂ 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 ਨੀ ਅੱਜ ਘਰ ਬਾਬਲ ਦੇ,
ਧੀਆਂ ਮੇਲਣਾ ਆਈਆਂ ਨੀ ਅੱਜ ਘਰ ਬਾਬਲ ਦੇ, ਧੀਆਂ ਮੇਲਣਾ ਆਈਆਂ ਨੀ ਅੱਜ ਘਰ ਬਾਬਲ ਦੇ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ।
ਆਲੇ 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 ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਅੱਜ ਮੇਰੇ ਵੀਰੇ ਦੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ ਨੀ ਅੱਜ ਮੇਰੇ ਵੀਰੇ ਦੇ, ਹੀਰ ਨਾਲ ਹੋ ਗਏ ਮੇਲੇ ਨੀ ਅੱਜ ਮੇਰੇ ਵੀਰੇ ਦੇ, ਹੀਰ ਨਾਲ ਹੋ ਗਏ ਮੇਲੇ ਨੀ ਅੱਜ ਮੇਰੇ ਵੀਰੇ ਦੇ।
ਮੇਰੇ ਵੀਰ ਦਾ ਵਿਆਹ
ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ।
ਆਪਾਂ ਦੋਵੇਂ ਜਾਵਾਂਗੇ,
ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ
ਗੁਲਾਬੀ ਬੁੱਲ੍ਹ ਕਿਸੇ ਦੇ
ਮੰਗ ਲਿਆਵਾਂਗੇ। ਮੰਗਣਾ ਤੇਰਾ ਹੋਵੇ ਮੰਗਣਾ ਚਾਰੇ ਭੈਣਾਂ ਆਈਏ, ਤੇਰਾ ਹੋਵੇ ਮੰਗਣਾ ਚਾਰੇ ਭੈਣਾਂ ਆਈਏ।
ਜੇ ਵੀਰਾ ਜੇ ਵੀਰਾ ਇੱਕੋ
ਪਾੜ ਦੇ ਸੂਟ ਸਵਾਈਏ,
ਗਿਣ ਗਿਣ ਗਹਿਣੇ ਪਾਈਏ, ਅੱਜ ਘਰ ਬਣ ਕੇ ਮੇਲਣਾ ਜਾਈਏ
ਬਾਬਲ ਦੇ। ਨੀ ਅੱਜ ਘਰ ਬਾਬਲ ਦੇ, ਬਣ ਕੇ ਮੇਲਣਾ ਜਾਈਏ ਦੇ।
ਅੱਜ ਘਰ ਬਾਬਲ ਬਣ ਕੇ ਮੇਲਣਾ ਜਾਈਏ।
ਰੋੜਾ ਆਰ ਕੋਈ ਨਾ, ਰੋੜਾ ਪਾਰ ਕੋਈ ਨਾ, ਰੋੜਾ ਆਰ ਕੋਈ ਨਾ, ਰੋੜਾ ਪਾਰ ਕੋਈ ਨਾ, ਜਿੱਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਲੋਕੀ ਕਹਿੰਦੇ ਸੱਸਾਂ ਮਾੜੀਆਂ, ਲੋਕੀ ਕਹਿੰਦੇ ਸੱਸਾਂ ਮਾੜੀਆਂ, ਲੋਕੀ ਕਹਿੰਦੇ ਸੱਸਾਂ ਮਾੜੀਆਂ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਢੇਰੀਆਂ ਢੇਰੀਆਂ ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਢੇਰੀਆਂ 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 ਨੀ ਨਾਭੀ ਪੱਗ ਬੰਨ੍ਹ ਲੈਣ ਦੇ, ਖੇਤਾਂ ਵਿੱਚ ਮਿਰਚਾਂ ਬਥੇਰੀਆਂ ਨੀ ਨਾਭੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ। ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਜਾਣਦੀ ਲਿਖਣ ਜਾਣਦੀ, ਕੰਮ ਨਾ ਆਉਂਦਾ ਕੋਈ, ਇਹ ਨੀ ਜਾਣਦੀ ਕੁੰਡਾ ਘੋਟਣਾ, ਇਹ ਨੀ ਜਾਣਦੀ ਕੁੰਡਾ ਘੋਟਣਾ, ਕੀ ਕੜਛੀ ਕੀ ਢੋਈ। ਬਈ ਟਸ਼ਨ ਮਸ਼ਨ ਨੀ ਮੁੱਕਦਾ ਇਹਦਾ, ਟਸਣ ਮੁਕਸ ਨੀ ਮੁੱਕਦਾ ਇਹਦਾ, ਸਾਂਭੇ ਕੌਣ ਰਸੋਈ ਨੀ ਜੱਟ ਜਮਲੇ ਨਾਲ ਜਗੋ ਤੇਰਵੀਂ ਹੋਈ, ਨੀ ਜੱਟ ਜਮਲੇ ਨਾਲ ਜਗੋ ਤੇਰਵੀਂ ਹੋਈ, ਨੀ ਜੱਟ ਜਮਲੇ ਨਾਲ। ਹਰਿਆਂ ਬਾਗਾਂ ਨੂੰ ਕਾਲੇ ਨਿਜ਼ਾਮ ਨੂੰ, ਹਰਿਆਂ ਬਾਗਾਂ ਨੂੰ ਕਾਲੇ ਨਿਜ਼ਾਮ ਨੂੰ, ਚਿੱਠੀਆਂ ਪਾਉਂਦੀ ਆਂ ਘਰੇ ਆ ਜਾ ਸ਼ਾਮ ਨੂੰ, ਚਿੱਠੀਆਂ ਪਾਉਂਦੀ ਆਂ ਘਰੇ ਆ ਜਾ ਸ਼ਾਮ ਨੂੰ। ਮਾਤਾ ਤੇਰੀ ਨੇ ਮੰਦੜਾ ਬੋਲਿਆ, ਮਾਤਾ ਤੇਰੀ ਨੇ ਮੰਦੜਾ ਬੋਲਿਆ, ਅੰਦਰ ਵੜ ਕੇ ਬਥੇਰਾ ਰੋ ਲਿਆ, ਅੰਦਰ ਵੜ ਕੇ ਬਥੇਰਾ ਰੋ ਲਿਆ। ਬਾਹਰ ਨਿਕਲ ਕੇ ਮੁਖੜਾ ਵੀ ਧੋ ਲਿਆ, ਬਾਹਰ ਨਿਕਲ ਕੇ ਮੁਖੜਾ ਵੀ ਧੋ ਲਿਆ, ਐਡਾ ਮੀਸ਼ ਨਾ ਰਤਾ ਨਾ ਬੋਲਿਆ, ਐਡਾ ਮੀਸ਼ ਨਾ ਰਤਾ ਨਾ ਬੋਲਿਆ। ਚਿੱਠੀਆਂ ਪਾਉਂਦੀ ਆਂ ਘਰੇ ਆ ਜਾ ਸ਼ਾਮ ਨੂੰ, ਚਿੱਠੀਆਂ ਪਾਉਂਦੀ ਆਂ ਘਰੇ ਆ ਜਾ ਸ਼ਾਮ ਨੂੰ। ਭੈਣਾ ਤੇਰੀ ਨੇ ਮੰਦੜਾ ਬੋਲਿਆ, ਭੈਣਾ ਤੇਰੀ ਨੇ ਮੰਦੜਾ ਬੋਲਿਆ, ਅੰਦਰ ਵੜ ਕੇ ਬਥੇਰਾ ਰੋ ਲਿਆ, ਅੰਦਰ ਵੜ ਕੇ ਬਥੇਰਾ ਰੋ ਲਿਆ, ਬਾਹਰ ਨਿਕਲ ਕੇ ਮੁਖੜਾ ਵੀ ਧੋ ਲਿਆ, ਬਾਹਰ ਨਿਕਲ ਕੇ ਮੁਖੜਾ ਵੀ ਧੋ ਲਿਆ, ਐਡਾ ਮੀਸ਼ ਨਾ ਰਤਾ ਨਾ ਬੋਲਿਆ, ਐਡਾ ਮੀਸ਼ ਨਾ ਰਤਾ ਬੋਲਿਆ। ਹਰਿਆਂ ਬਾਗਾਂ ਨੂੰ ਕਾਲੇ ਨਿਜ਼ਾਮ ਨੂੰ, ਹਰਿਆਂ ਬਾਗਾਂ ਨੂੰ ਕਾਲੇ ਨਿਜ਼ਾਮ ਨੂੰ, ਚਿੱਠੀਆਂ ਪਾਉਂਦੀ ਆਂ ਘਰੇ ਆ ਜਾ ਸ਼ਾਮ ਨੂੰ, ਚਿੱਠੀਆਂ ਪਾਉਂਦੀ ਆਂ ਘਰੇ ਆ ਜਾ ਸ਼ਾਮ ਨੂੰ।